ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, ਸਵਾਗਤ ਆ ਜੀ ਦੇ ਬਲੌਗ 'ਚ। ਤੇ ਅੱਜ ਬਾਈ
ਆਪਣੀ ਪੁਰਾਣੀ ਜ਼ਮੀਨ 'ਚ ਫੇਰ ਆ ਗਏ ਉੱਥੇ ਹੀ, ਜਿਹੜੀ ਪਹਿਲੇ ਵੀ ਠੇਕੇ 'ਤੇ ਹੁੰਦੀ ਸੀ ਆਪਣੇ।
ਆਪਾਂ ਨੇ ਬਾਈ ਜਿਹੜੇ ਮੈਰ ਕਾਲੇ ਚਾਚੇ ਨੇ ਪਹਿਲਾਂ ਬਾਈ ਹੋਈ ਤੀ ਜੀ ਇਹ ਜ਼ਮੀਨ
ਹਾਂ,
ਸਾਂਝਿਆਂ 'ਚ, ਤੇ ਐਤਕੀ ਬਾਈ ਮੈਂ ਇਕੱਲੇ ਨੇ ਬਾਈ ਆ ਇਹ, ਕਿਉਂਕਿ ਆਪਾਂ ਨੇ ਪਹਿਲਾਂ ਪੁੱਛਿਆ ਬਾਈ ਕਾਲੇ ਚਾਚੇ ਨੂੰ ਵੀ ਬਾਈ ਹੈ ਬਾਈ ਕਿ ਨਹੀਂ ਹੈ ਕਿ ਨਹੀਂ, ਵੀ ਕੱਲ੍ਹ ਤੂੰ ਨਾ ਕਹੀਂ ਵੀ ਮੈਨੂੰ ਬਾਹਰ ਕੱਢ ਤੇ ਆ, ਆਪਣਾ ਹੱਕ ਆ ਪੁੱਛਣ ਦਾ। ਤੇ ਉਹਨਾਂ ਨੇ ਬਾਈ ਦੁਬਾਰੇ ਆਪਾਂ ਨੂੰ ਦਿੱਤੀ ਆ ਜ਼ਮੀਨ। ਤੇ ਹੁਣ ਸਫਾਈ ਸਫੂਈ ਕਰਨ ਆਏ ਆ ਉਰੇ ਸਾਰੀ ਮੋਟਰ ਦੀ।
ਆ ਨਾਲਾ ਜਿਹਾ ਸਰੋਲ ਆ ਸਾਫ਼ ਕਰਨਾ ਨਾਲਾ ਪਾਣੀ ਨੂੰ।
ਆ ਨਾਲਾ ਸਾਫ਼ ਕਰਨਾ ਸਾਰਾ
ਸਤਿ ਸ਼੍ਰੀ ਅਕਾਲ ਜੀ।
ਲਾਗ ਵਾਲਾ।
ਠੀਕ ਐ ਬਣਾ ਲਈ ਸਪਰੇ ਸਪਰੇ ਹੈ ਬਈ, ਸਪਰੇ ਮਾਰ ਦੂੰਗੇ ਬੰਨ ਪਰ ਤਾਂ ਸਾਰੇ ਪਰੇ,
ਟਾਹਲੀ ਵਾਲਾ ਪਲਾਟ ਵੱਧਦਾ ਭਾਈ ਉਹਦੇ ਗੱਬੇ ਟਾਹਲੀ ਸਾਫ਼ ਕਰ ਦੇਣੀ। ਹੁਣ ਪਾਸ ਇੱਧਰ ਹੀ ਆ।
ਫਿਰ ਪ੍ਰਸਾਦ ਪ੍ਰਸਾਦ ਕੱਖ ਨਹੀਂ ਹੁੰਦਾ, ਠੀਕ ਨੀ?
ਇਹਦਾ ਸਾਰਾ ਪਾਣੀ ਇਹਦੇ ਨਾਲ ਚ ਗਿਰਦਾ ਹੈ ਨਾ।
ਬਾਕੀ ਇੱਕ ਨਾਲਾ ਵੀ ਸਾਫ਼ ਕਰਨਾ ਜੀ ਸਾਰਾ, ਆਹ
ਆਉਂਦਾ ਨਾਲਾ ਚੱਲਦਾ ਨਹੀਂ ਨਾ ਹੈਗਾ, ਨਾਲਾ ਬੰਦ ਹੈ ਇਹ, ਭਰਿਆ ਪਿਆ ਨਾਲਾ।
ਹੁਣ ਸਾਫ਼ ਕਰਵਾ ਦੇਣਾ, ਸਾਫ਼ ਕਰਵਾ ਦੇਣਾ ਸਾਰਾ ਇਹ।
ਇਹ ਐਂ ਲੰਘ ਜਾਂਦੀ ਡਰੇਨ, ਇਹ ਐਂ।
ਆ ਡਰੇਨ ਚ ਇੱਥੇ ਤਾਂ ਚਲੇ ਗਈ ਸਿੱਧੀ ਦਰਿਆ, ਸਿੱਧੀ ਦਰਿਆ ਚਲੇ ਗਈ ਭਾਈ।
ਨਾਲਾ। ਬਾਕੀ ਜਿਹੜਾ ਦੂਆ ਪਲਾਟ ਗਾਂ ਹੈ ਬਾਈ, ਉਹ ਆ 5 ਕਿੱਲੇ ਆਪਾਂ ਨੇ ਐਤਕੀ ਵਾਹੇ ਆ।
ਬੱਲੇ ਬੱਲੇ।
ਪਹਿਲਾਂ ਵੀ ਤੁਸੀਂ ਦੇਖਿਆ ਹੀ ਆ ਬਲੌਗਾਂ 'ਚ। ਦੁਬਾਰੇ ਫੇਰ ਆਪਣੇ ਕੋਲ ਆ ਗਈ ਇਹ 3 ਸਾਲ ਬਾਅਦ, ਹਨਾ? ਕਿ ਦੋ ਸਾਲ, 2 ਸਾਲ ਬਾਅਦ ਫੇਰ ਆਪਾਂ ਕੋਲ ਆ ਗਈ ਦੁਬਾਰੇ।
3 ਸਾਲ, 2 ਸਾਲ ਬਾਅਦ। ਹਾਂ,
ਬਾਕੀ ਫਿਰ ਐਤਕੀ ਪ੍ਰੋਸੈਸ ਉਰੇ ਚੱਲੂਗਾ ਦੁਬਾਰੇ ਫੁਲਵਾੜੀ ਦਾ।
ਠੀਕ ਆ ਜੀ,
ਠੀਕ ਹੈ ਜੀ।
ਬਾਕੀ ਦੀ ਕਾਰਵਾਈ ਤੁਹਾਨੂੰ ਦਿਖਾਉਣੇ ਆ।
ਆਹ ਦੇਖੋ ਹੁਣ, ਦੇਖੋ ਉਹਦੇ ਤਾਰਾਂ ਲੱਗਣੇ ਵਾਲੀਆਂ, ਦੇਖੋ ਉਹਦੇ, ਆਹ ਤੂੰ ਤਾਂ ਥੱਲੇ ਦੇਖ ਲੈ ਹੈ, ਇੱਕ ਕਸੂਰ ਬਿਜਲੀ ਵਾਲਿਆਂ ਦਾ।
ਇੱਧਰ ਦੇਤਾ ਆ ਦੇ, ਉਹ ਆ ਦੇ ਆ ਵਿੱਚ ਨੂੰ ਲੰਘ ਗਈ।
ਉਹ ਤੈਨੂੰ ਪਤਾ ਇਹਦਾ ਵਿੱਚ ਨਹੀਂ ਨਿਕਲੀ ਆ।
ਨਾ ਇਹਦਾ ਪਰਲੀ ਸਾਈਡ ਆ, ਪਰਲੀ ਸਾਈਡ ਆ, ਉਹ ਪਰਾਂ ਖੰਭਾ ਉਹਦੇ
ਆਹ ਪਾਲੀ ਸਾਈਡ ਹੈ, ਆਹ ਬੂਟੇ ਤਾਂ ਆਪਣਾ ਪਟਾ ਦੇਣੇ ਹੁਣ।
ਕਿਹੜੇ?
ਆਹ ਬੂਟੇ ਦਾ ਪਰਲਾ
ਆਹ ਬੂਟੇ ਬੂਲਰ ਦੇ ਪਟਾ ਦੇਣੇ ਹੈ, ਬਾ ਲੰਬੇ ਨਹੀਂ ਹੈਗੇ, ਹੈ
ਕਿੰਨੇ ਕਿੱਲੇ ਆ? 5 ਕਿੱਲੇ
ਹਾਂ,
ਝਾਕੜ ਜਿਹੀ ਆ।
ਆ।
ਆ ਵੀ ਆਹੀ ਪਲਾਟ ਚੋਂ ਆ।
ਓਏ,
ਹਾਂ ਹਾਂ, ਉਹ ਪਲਾਟ ਜੀ ਆ।
ਆ ਨਾਲੇ ਆਪਣੇ ਨਾਲੇ ਆ
ਅੱਜ 5 ਕਿੱਲੇ ਆ ਕਿੰਨੇ? 4
ਕਿਹੜੇ
5 ਕਿੱਲੇ
5? ਆਹ
5 ਕਿੱਲੇ ਆ।
ਆ। ਘੇਰਾ ਲੰਘ ਗਿਆ ਅੱਗੇ ਉਹ ਸਾਹਮਣੇ
ਆਹ ਦੇਖ, ਆਹ ਖੜੀ ਆ,
ਉਹ ਮਕਾਨ ਤੱਕ,
ਮਕਾਨ ਤੱਕ ਆ। ਦੋ ਘੇਰੇ ਆ ਗਏ, ਇੱਕ ਘੇਰਾ ਆ ਗਿਆ, ਇੱਕ ਇਹਦੇ ਨਾਲ ਆ ਗਿਆ।
ਮਕਾਨ ਤੋਂ ਲੈ ਕੇ ਇਹਦੇ ਨਾਲ ਖੇਤ।
ਆਹ ਮਕਾਨ ਸ਼ੈੱਡ ਵੀ ਇਹਦੇ ਚ ਜ਼ਮੀਨ ਚ ਆ ਸ਼ੈੱਡ।
ਉਹ ਸ਼ੈੱਡ ਵੀ ਜ਼ਮੀਨ ਚ ਇੱਧਰ
ਕਾਨ ਤੂੜੀ ਉਰੀ ਪਾ ਦੀ ਕਰਨੀ ਆਪਾਂ ਨੇ।
ਹਾਂ,
ਉਰੇ ਦੀ ਥੋੜੀ ਉਰੀ
ਦੋ ਸ਼ੈੱਡ ਇਹਦੇ ਚ ਆ।
ਆ ਨਾਲ ਇੱਧਰ ਵੀ ਆ ਗਿਆ।
ਸਫਾਈ ਸਫੂਈ ਕਰੂੰਗਾ ਯਾਰ ਸਵਾਰ ਕੇ।
1.5 ਵਿੱਘਾ ਜਗ੍ਹਾ, 2 ਵਿੱਘੇ ਇੱਧਰ ਲਾ ਗਏ।
ਅੱਛਾ, ਅੱਡੇ ਵੀ ਤੁਹਾਡੇ ਕੋਲੇ ਆ?
ਕਿਹੜਾ
ਹਾਂ, ਆਪਣੇ ਕੋਲੇ ਆ ਲਾਗਾ।
ਲਾਗ ਉਹ ਸ਼ੈੱਡ ਇਹਨਾਂ ਦੀ ਜ਼ਮੀਨ ਨਾਲ ਦੀ ਆ, ਉਹ ਜਿਹੜਾ ਸ਼ੈੱਡ ਆ ਸਾਹਮਣੇ ਆ।
ਅੱਜ ਮੈਂ ਵੀ ਤੁਹਾਡੇ ਕੋਲ ਆ ਵੀ।
ਹਾਂ, ਇਹਦੇ ਵਿੱਚ ਦੀ ਆ 5 ਕਿੱਲੇ ਇਹ।
ਹਾਂ, ਵੀ ਆਪਣੇ ਕੋਲੇ ਨਾਲ
ਪਾ ਕੇ ਹੁੰਦੇ
ਅੱਛਾ, ਆਹ ਨਹੀਂ ਨਾ।
ਹਾਂ, ਸਾਰੇ ਪਾ ਕੇ ਹੁੰਦੇ ਆ 5 ਕਿੱਲੇ।
ਸਾਰੇ ਆ ਥੋੜੀ ਆ ਇਹ। ਉਹ ਜੱਗਾ ਆ ਗਿਆ ਗਾਹਾਂ, ਉਹ ਜੱਗਾ ਆ ਗਿਆ।
ਸਵਾੜ ਕੇ ਜਗ੍ਹਾ ਇੱਧਰ ਆ।
ਆਹੋ, ਪਰਾਂ ਜੱਗਾ ਆ ਗਿਆ ਉਧਰ, ਉਹ ਗਾਹਾਂ ਜੈਲੇ ਨਹੀਂ ਆ ਗਏ ਜਿੱਥੇ ਉਹ ਗੰਨਾ ਖੜਾ ਹੈ, ਤਾਂ ਮਾਲਾ ਹੀ ਆ ਉਰੇ।
ਉਹ ਨਵੇਂ ਮੰਡ ਆ ਬਸ, ਕਾਗਜ਼ਾਂ ਦੇ ਮੰਡ ਆ, ਉਹ ਮਾਲਾ ਹੀ ਆ।
ਹਾਂ,
ਮਾਲਾ ਟੂ।
ਮਾਲਾ ਟੂ, ਮਾਲਾ ਟੂ, ਮਾਲਾ ਟੂ।
ਉਹਦੇ ਅੱਗੇ ਪਾਣੀ ਦਾ ਨਿਸ਼ਾਨ ਦੇਖ ਲੈ ਅੱਜ ਵੀ,
ਕਿਹੜਾ? ਆਹ ਹਾਂ, ਉਹ ਨਿਸ਼ਾਨ ਪਾਣੀ ਦਾ ਦੇਖ ਲੈ, ਇਹਨਾਂ ਦਾ ਪਾਣੀ ਤਾਂ ਉਰੇ।
ਦੇਖ ਲੈ।
ਇੱਥੇ ਸਮਝ ਲੈ ਬੰਦਾ ਡੋਬੂ ਤਾਂ ਜਿੱਥੇ ਮੈਂ ਖੜਾ ਹੈ
ਬੁਲਬੁਲ ਹੁੰਦੀ। ਹਾਂ, ਉਹ
ਸੜਕ ਪਰ, ਇਹਨਾਂ ਦਾ ਤਾਂ ਇੱਥੇ ਐ ਸੜਕ ਪਰ ਇੱਥੇ ਬੰਦਾ ਡੋਬੂ ਤਾਂ, ਕਿਸ਼ਤੀ ਚੱਲਦੀ ਤੀ ਉਰੇ।
ਟਾਈਮ ਟਾਈਮ ਦੀ ਗੱਲ, ਕਿੰਨਾ ਟਾਈਮ ਹੋਇਆ ਅੱਜ।
ਹੋਰ
ਚਲੋ ਫਿਰ ਹੁਣ ਕਰੋ ਸਫਾਈ ਫਿਰ।
ਚਲੋ ਫਿਰ।
ਮੋਟਰਾਂ ਕਹੀਆਂ ਸਫਾਈ ਕਰਨੇ ਨੂੰ।
ਚਲੋ।
ਹਾਂ ਚ ਕਿਆ ਕਹਿੰਦਾ ਬਾਜਰਾ?
ਬਾਜਰਾ ਕਹਿੰਦਾ ਲਾ ਲਾ ਵਾਢਾ।
ਬਾਡਾ ਬੁੱਢਾ ਕੋਈ ਨਹੀਂ, ਬੋਲੀ ਹੋਣੀ ਐ ਇਹਦੀ।
ਬੋਲੀ ਹੋਣੀ ਆ, ਗਾਹਕ ਬਹੁਤ ਆ ਗਏ। ਦਲਵੀਰ ਕਹਿੰਦਾ ਮੈਂ ਵੀ ਲੈਣਾ ਯਾਰ ਇੱਕ।
ਹਾਂ।
ਡੈਡੀ ਕਹਿੰਦਾ ਤੁਸੀਂ ਕਹਿੰਦੇ ਵੱਢ ਲਓ, ਮੈਂ ਮੈਸਾਂ ਵੇਚ ਦਿੰਦਾ।
ਆਹੋ, ਠੀਕ ਆ ਗੱਲ। ਹਾਂ। ਬਾਜਰਾ ਤਾਂ ਹੋ ਗਿਆ ਵਾਢਾ ਲਾਉਣ ਜੋਗਾ।
ਓਏ ਸ਼ਿਕਾਰੀ, ਸ਼ਿਕਾਰੀ ਕਿੱਧਰ ਆ ਗਏ?
ਤੇਰਾ ਬਾਜਰਾ ਦੇਖਣ ਆਇਆ ਵੀ ਹੋ ਗਿਆ ਲਾਤੀ ਆ ਵੱਢਣ ਜੋਗਾ।
ਮੱਕੀ ਵੀ ਤਿਆਰ ਹੈ।
ਬਾਜਰਾ ਮੱਕੀ ਲੈ, ਇੱਧਰ ਆ ਵੀ ਤਿਆਰ ਹੈ।
ਬਹੁਤ ਵੀ ਤਿਆਰ ਹੋ ਗਈ।
ਪਨੀਰੀ ਵੀ ਤਿਆਰ ਹੈ ਜੀ।
ਬੀਜਤੀ ਆ। ਵਾਹ।
ਲੇਟ ਹੋ ਗਏ ਭਾਈ, ਛਿੱਟਾ ਦਿੱਤਾ ਅਸੀਂ।
ਹਾਂ, ਠੀਕ ਹੈ। ਠੀਕ ਹੈ।
15 ਤਰੀਕ ਅੱਜ, 20 ਤੇ ਬਾਅਦ ਲਵਾਈ ਹੈ ਜੀਰੀ ਦੀ।
ਹਾਂ।
20 ਤੇ ਬਾਅਦ 21 ਨੂੰ ਲਾ ਜਾਣੀ ਹੈ ਇਹ।
ਹੋ ਜਾਣੀ। ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜੀ ਇਹ ਵੈਰਾਈਟੀ ਆ, ਇਹ ਖੇਤੀ ਓ ਲੱਗਣੀ ਆ ਬਾਈ।
ਇਹ ਕਿਹੜਾ ਇਹ 10 ਹੈ?
ਹਾਂ ਜੀ।
ਇਹ ਤਾਂ ਠੀਕ ਹੈ। ਹਾਂ।
ਹਾਂਜੀ।
ਵਧਾਈਆਂ, ਪਨੀਰੀ ਹਾਂ।
ਵਧਾਈਆਂ ਜੀ, ਤੁਹਾਨੂੰ ਵੀ ਵਧਾਈਆਂ ਜੀ।
ਕੱਲ੍ਹ ਰੂਟਾਵੀਟਰ ਦਾ ਕਰਿਆ ਹੋਣਾ ਤਿਆਰ ਇਹ?
ਕੱਲ੍ਹ ਰੋਟਾਵੀਟਰ ਨਾਲ ਤਿਆਰ ਕਰਕੇ।
ਅੱਛਾ।
ਅੱਜ ਸੁਹਾਗਾ ਮਾਰਦਾ ਪੰਜ ਛੇ ਵਾਰ।
ਅੱਛਾ।
ਦੇਖ ਖੇਤ।
ਠੀਕ ਹੈ, ਕੈੜਾ ਹੋ ਗਿਆ। ਜ਼ਿਆਦਾ ਕੈੜਾ ਨਹੀਂ
ਲੱਗਿਆ ਰਿਹਾ, ਚੱਕ ਜ਼ਿਆਦਾ ਗਿਆ, ਠੀਕ ਰਹਿੰਦਾ ਹੈ ਕੈੜਾ। ਅਜੇ ਪੈਰ ਕੱਢਦਾ ਵਿੱਚ ਜ਼ਿਆਦਾ। ਪੈਰ ਨਹੀਂ ਕੱਢਣਾ ਚਾਹੀਦਾ, ਹੈਂ?
ਪੱਟਣੀ ਵੀ ਸੌਖੀ ਰਹਿੰਦੀ ਕੈੜੇ ਖੇਤ ਚ।
ਕੈੜੇ ਖੇਤ ਵਿੱਚ।
ਮੱਕੀ ਵੀ ਕਰ ਲਾ ਯਾਰ, ਬਸ ਵੱਢ ਲੈਣੀ।
ਫੇਰ ਟਾਈਟ ਚਾਹੀਦਾ।
ਨਾ, ਮੱਕੀ ਬਹੁਤ ਸੋਹਣੀ ਜੰਮੀ ਹੈ।
ਹੈਂ?
ਮੱਕੀ।
ਉਹ ਤੁਹਾਡੇ ਕੋਲ ਇੱਕ ਗਏ ਆ, ਤੁਸੀਂ ਇਹਨਾਂ ਦੇ ਵਾਂਝੋ ਯਾਰ। ਕਦੇ ਬਾਜਰਾ, ਕਦੇ ਮੱਕੀ।
ਹਾਂ, ਤੇ ਗਿਣ ਕੇ ਦੇ, ਤੇਰੇ ਚਾਰ ਡੰਗਰ ਖੜੇ ਗਿਣਤੀ।
ਕਿੱਥੇ ਕਿੱਥੇ ਆ? ਚੱਲ ਗਿਣ, ਚੱਲ ਗਿਣ,
ਚੱਲ ਗਿਣ। ਮੈਸਾਂ ਬੰਨ੍ਹੀਆਂ ਵੀਆਂ, ਦੁੱਧ ਸਾਲਾ 4 ਮਹੀਨੇ ਹੋ ਗਏ ਮੁੱਲ ਲੈਂਦਾ।
ਮੇਰੀ ਗੱਲ ਸੁਣ ਲੈ ਇੱਕ ਮਿੰਟ।
ਫਿਰ ਪੰਜ ਸਾਡੇ ਪਾ।
ਬਸ ਫਿਰ ਵੱਧ ਕਿੱਥੇ ਵੇ ਆ?
ਤੁਸੀਂ ਆਏਂ ਕਰੋ।
ਉਹ ਗਏ ਨਾ ਗਿਣ ਵਿੱਚ।
ਮੇਰੇ ਕੋਲ ਬੰਨ੍ਹ ਦੋ, ਮੇਰੇ ਕੋਲ ਮੇਰੇ ਕੋਲ ਬੰਨ੍ਹ ਦੋ।
ਇੰਨੀ ਗਏ ਨਾ।
ਪੰਜ ਬੰਨ੍ਹ ਕੇ ਵੀ ਤੇ ਲੱਖ ਦੀ ਲਾਹਣ ਤਾਂ 4 ਮਹੀਨੇ ਦੁੱਧ ਮੁੱਲ ਲੈਂਦੇ ਨੂੰ ਹੋ ਗਏ।
6 ਮਹੀਨੇ ਹੋ ਗਏ।
ਮੁੱਲ ਲਿਆ।
ਮੇਰੀ ਗੱਲ
3 ਦਿਨ ਮੁੱਲ ਲਿਆ, ਚੌਥੇ ਦਿਨ ਚ 20,000 ਦੀ ਲੈ ਕੇ ਬੰਨ੍ਹਤੀ ਜੇ ਦੁੱਧ 10 ਕਿਲੋ।
6 ਮਹੀਨੇ ਹੋ ਗਏ।
ਦੇਖੋ, ਬਾਕੀ ਸਭ ਗੱਲ ਠੀਕ ਹੈ, ਸਾਡੇ ਕੋਲ ਡੰਗਰ 4.5 ਆ ਪਰ ਸਾਡੇ ਕੋਲ ਡੰਗਰ ਘੱਟ ਇੱਕ ਅੱਧਾ।
ਇਹ ਮਿਹਨਤ ਨੂੰ ਲੱਗਦਾ ਫਲ, ਕੁਛ ਵੀ ਹੈ ਚਾਹੇ। ਕਹਿ ਦਿੰਦੇ ਆ ਮੱਕੀ ਵਧੀਆ ਜੰਮੀ ਹੈ ਫਲਾਣੀ ਚ, ਜੇ ਬੀਜ ਜ਼ਿਆਦਾ ਪਾਉਂਗੇ, ਬੀਜ ਸਹੀ
ਤਾਂ ਹੀ ਜੰਮਣਾ। 35 ਕਿੱਲੋ ਕਿੱਲੇ ਦਾ ਘੱਟ ਤੇ ਘੱਟ ਚਾਹੀਦਾ।
35 ਕਿੱਲੋ?
ਹਾਂ।
ਹਾਂ, ਇੰਨਾ ਕੁ ਤਾਂ ਮੇਰਾ 35 ਕਿੱਲੋ ਹੀ ਪਿਆ ਹੋਇਆ, 30 ਕਿੱਲੋ ਆ, 15 ਕਿੱਲੋ ਦੀ ਥੈਲੀ, ਦੋ ਥੈਲੀਆਂ ਪਾਈਆਂ।
ਬਾਬਾ ਠੀਕ ਹੈ।
ਤੇਰੇ ਸਾਹਮਣੇ ਪਾਈਆਂ ਨੀ?
ਇਹਨੇ ਦੁਬਾਰ ਚ ਪਾਤੀਆਂ। 60 ਕਿੱਲੋ ਹੋ ਗਿਆ ਕਿੱਲੇ ਦਾ।
ਹਾਂ, 60 ਕਿੱਲੋ ਹੋ ਗਿਆ, ਦੇਖ ਲੈ ਕਿੰਨਾ ਹੋ ਗਿਆ।
ਜੰਮਿਆ ਵੀ ਤਾਂ ਕਿਵੇਂ ਪਿਆ, ਕੱਲਾ ਕੱਲਾ ਦਾ ਜੰਮਿਆ ਪਿਆ। ਦੇਖ ਤਾਂ ਸਹੀ।
ਇਹ ਚ ਰੇਹ ਪਾ ਕੇ ਤਾਂ ਵੱਢ ਹੋ ਗਈ।
ਤਾਂ ਹੀ ਜਰੀ ਹੋ ਜਾਣਾ ਕਹਿੰਦਾ।
ਹੁਣ ਦੋ ਕਿਆਰੇ ਦੇ ਦੇ ਮੈਨੂੰ ਬਾਜਰੇ ਦੇ।
ਯੂਰੀਆ ਪਾਤਾ ਹੁਣ।
ਦੋ ਕਿਆਰੇ ਬਾਜਰੇ ਦੇ ਦੇ, ਪੈਸੇ ਲੈ ਲਈਂ।
ਮੈਂ ਮੈਸਾਂ ਮੇਰੀਆਂ ਮੈਸਾਂ ਲੈ ਜਾਓ ਤੁਸੀਂ ਸਾਰੇ।
ਨਾ, ਨਾ, ਕਿ ਮੇਰੀ ਮੈਸਾਂ ਸੌਦਾ ਕਰਾਓ। ਤੁਸੀਂ ਉਹ ਵੱਢ ਲਓ।
ਤੂੰ ਠੀਕ ਹੈ ਗੱਲ ਆ। ਹਾਂ। ਜਿੰਨਾ ਚਿਰ ਤੇਰਾ ਬਾਜਰਾ ਪਾਉਣਾ, ਤੇਰਾ ਟੋਕਾ ਟੁੱਕ ਕੇ ਪਾਉਣਾ ਸੀ ਆਪਣੇ ਤੇ। ਠੀਕ ਨੀ ਗੱਲ?
ਬਾਹਰ ਠੀਕ ਹੈ।
ਨਾ ਬੀਜ ਕਿਹਨੇ ਬੀਜੇ ਯਾਰ, ਕਿੱਕਣਾ ਬੀਜਿਆ ਜਗ੍ਹਾ 'ਚ?
ਕਿਹੜਾ?
ਆਹ।
ਠੀਕ ਹੈ, ਹੁਣ ਇਹਨੂੰ ਪਤਾ ਹੋਣਾ ਵੀ ਕਿੰਨੀ ਜਗ੍ਹਾ ਕਰੀ ਇਹਨੇ। ਉਹ ਕਿੰਨੀ ਜਗ੍ਹਾ ਏ?
ਉਹਨੂੰ ਕਿਹੜਾ ਸੁਣਨਾ, ਹੌਲੀ ਹੌਲੀ ਖੜ ਜਾ, ਹਲੇ ਨੱਕਾ ਮੂੰਹ।
ਬਾਈ, ਬਿਜਲੀ ਦੇ ਰੰਗ ਲਾਏ ਪਏ ਆ।
ਪੱਕੀ ਗੱਲ ਆ।
ਹੈਂ?
ਰੰਗ ਆ ਜੀ, ਰੰਗ।
ਰੰਗ ਲਾਏ ਪਏ ਆ, ਨਿਹਾਲ
ਮੈਂ ਦੋ ਬਾਲਟੀਆਂ ਪਾ ਕੇ ਆਇਆ ਮੋਟਰ ਪਰ ਜਾ ਕੇ ਹੁਣ।
ਠੀਕ ਹੈ।
ਸਰੀਰ ਫਰੈਸ਼ ਹੋ ਗਿਆ, ਫੇਰ ਕਾ ਕੰਮ ਜੋਗਾ ਹੋ ਗਿਆ, ਨਹੀਂ ਔਖਾ ਤਾਂ।
ਕਮਾਨ ਬਿਜਲੀ ਦੇ ਪੱਖ 'ਚ ਠੀਕ ਆ। ਜੀਰੀ ਜੂਰੀ 'ਚ ਅੱਜ
ਉਹ ਵੋਟਾਂ ਨੇੜੇ ਆ, ਤਾਂ ਹੀ ਫਰਕ ਪੈਂਦਾ।
ਨਹੀਂ, ਜੀਰੀ 'ਚ ਦੰਦਾ ਵੀ ਆ ਯਾਰ।
ਨਾ, ਉਹਦਾ ਯਾਰ
ਸਿੱਧੀ ਬਿਜਾਈ ਵੀ ਸ਼ੁਰੂ ਹੋ ਗਈ।
ਸਿੱਧੀ ਬਿਜਾਈ ਸਟਾਰਟ ਹੋ ਗਈ ਨਾ।
ਪਤਾ ਗੱਲ, ਜੇ ਜਿੱਥੇ ਬੰਦਾ ਮਾੜਾ, ਉੱਥੇ ਬਈ ਮਾੜਾ ਕਹਿ ਦਿੰਦੇ ਆ। ਇੱਥੇ ਲੱਗਦਾ ਠੀਕ ਆ ਤਾਂ ਠੀਕ ਵੀ ਠੀਕ ਨਹੀਂ ਗੱਲ?
ਠੀਕ ਹੈ। ਨਾ, ਨਾ, ਠੀਕ ਹੈ। ਜਿੱਥੇ ਹੈਗਾ ਠੀਕ, ਉੱਥੇ ਠੀਕ ਹੀ ਹੈਗਾ।
ਹਾਂ। 2-3 ਸਾਲ ਹੋ ਗਏ ਬਿਜਲੀ, ਜੀਰੀ ਜੂਰੀ ਨੂੰ ਤਾਂ ਨਹੀਂ ਔਖਾ ਹੋਇਆ।
ਹੋ। ਕਿੰਨੀ?
7 ਬਾਏ 10।
7 ਆਏ?
7। 4, 4।
ਕਿੰਨੀ?
ਫਿਰ ਮੈਂ ਬੀਜੀ ਹੈ ਸਾਰੀ।
10 ਵਿਸਵੇ ਜਗ੍ਹਾ ਕਿੱਥੇ ਆ ਇਹ?
ਯਾਰ ਮੈਨੂੰ ਨਹੀਂ ਪਤਾ
ਯਾਰ ਮੇਰੀ ਗੱਲ ਕਿੰਨੀਆਂ?
ਮੇਰੀ ਖੜ ਜਾ, 1 ਮਿੰਟ ਖੜ ਜਾ।
10 ਗੁਣਾ 7 ਦਲਵੀਰ। 1 ਗੁਣਾ ਮਾਈਨਸ 4 ਵਿਸਵੇ ਆ, ਠੀਕ ਆ।
ਫੇਰ? ਚਾਰ, 4 ਵਿਸਵੇ ਆ।
4.5 ਵਿਸਵੇ ਚ ਤਾਂ ਠੀਕ ਆ, 12 ਕਿਲੋ ਬੀਜ।
ਕਿੰਨਾ
ਇਹ ਕਿਤੇ ਕਹਿੰਦਾ ਮੈਂ ਤਾਂ ਤੱਕ ਨਾਲ ਬੀਜਿਆ, ਤੂੰ ਤੱਕ ਨਾਲ ਬੀਜ ਦੂਗਾ। ਕਹਿੰਦਾ ਤੱਕ ਨਾਲ ਬੀਜਿਆ ਮੈਂ, ਤੂੰ ਤੱਕ ਨਾਲ ਬੀਜ ਦੂਗਾ।
ਤੱਕ ਮੈਂ ਵੀ ਕਹਾਂ, ਤੁਸੀਂ ਤਾਂ ਬਣਾ ਤੇ ਬਹੁਤ।
12 ਕਿਲੋ ਬੀਜ ਜੀ।
12 ਕਿਲੋ ਬੀਜ।
ਠੀਕ ਆ, 4 ਵਿਸਵੇ ਚ।
ਠੀਕ ਆ, 3 ਕਿਲੋ। ਹਾਂ, 3 ਕਿਲੋ, 3-4 ਕਿਲੋ ਵੀ ਵਿਸਵੇ ਚ ਪੈਂਦਾ ਬੀਜ।
ਮੈਂ ਪਹਿਲਾਂ 2 ਕਿੱਲੇ ਦੀ ਬੀਜਣੀ ਆ ਮੈਂ।
ਇਹ 15 ਕਿਲੋ ਬੀਜ ਦਾ ਕਿੰਨਾ ਦਾ?
4, 12 ਕਿਲੋ।
12 ਕਿਲੋ ਦਾ।
ਠੀਕ ਆ।
ਕਿਹੜਾ ਬੀਜ ਹੈ? 10 ਕਿਹੜਾ ਕਹਿੰਦਾ?
ਹਾਂ?
ਬੀਜ ਕਿਹੜਾ ਏ?
110 ਜੀ।
ਠੀਕ।
110 ਵੈਰਾਈਟੀ।
ਸੁਪਰ ਕੇ ਦੂਆ ਜੀ? ਸੁਪਰੀਮ।
ਹਾਂ।
ਸੁਪਰੀਮ 110 ਆਉਂਦੀ ਆ।
ਹਾਂ।
ਦੂਆ ਵੀ ਇੱਕ।
ਆਹ ਜਗਦੀਪ ਦਾ ਗੰਨਾ ਦੇਖਦਾ?
ਹਾਂ।
ਹਾਂ ਜੀ, ਹਾਂ ਜੀ, ਹਾਂ ਜੀ।
ਸਾਹਮਣੇ ਆ।
ਆ ਗਿਆ ਜਗਦੀਪ ਦਾ ਪਲਾਟ।
ਇਹਦੇ ਆਲੇ ਰੱਸੀ ਲਾ ਦੀ ਬੈਣਾ ਤੇ।
ਵਾਹ, ਦੇਖ ਹੁਣ ਲੱਗਿਆ ਮੈਂ, ਲੱਗਿਆ ਤੇ ਲਾਉਣਾ।
ਡੰਡੇ ਜੇ ਕੱਢ ਕੇ ਨਾ ਲਾ ਦੇ।
ਮੈਂ ਉੱਥੇ ਚੱਕ ਕੇ ਲਿਆਉਣ ਲੱਗਿਆ।
ਡੰਡੇ ਕੱਢ ਕੇ ਲਾ ਦੇ, ਸਾਲੀਆਂ ਖਰਾਬ ਕਰਦੀਆਂ।
ਰੱਸੀ ਨੀ ਲਾਉਣੀ ਹੈਗੀ।
ਹੈਂ?
ਚਿੱਟਾ ਕਾਗਜ਼ ਬੰਨ੍ਹਦੇ ਨਾਲ ਦਾ।
ਕਿਹੜਾ ਕਾਗਜ਼ ਹੈ?
ਚਿੱਟਾ, ਜਿਹੜਾ ਵੱਟਾਂ ਵਾਲਾ।
ਲੈਮੀਨੇਸ਼ਨ ਕਰ।
ਡਿਸਕੋ ਘੁਮਾ ਦੇ, ਉਹ ਟੁੱਟ ਜਾਣਾ ਉਹਨਾਂ ਦਾ ਬਹੁਤ ਹੋ ਕੇ ਹਵਾ ਨਾਲ।
ਨਹੀਂ ਟੁੱਟਦਾ ਯਾਰ, ਉਹ ਮੇਰਾ ਰੰਗਾ ਹੁਣ ਤੱਕ ਭਰਿਆ 2 ਸਾਲ ਹੋ ਗਏ।
ਵੀ ਆਏ ਪਿਆ ਹੋਣਾ ਹੈ।
ਹੈਂ?
ਪਿਆ ਹੋਣਾ ਹੈ।
ਉਹ ਪਿਆ ਤਾਂ ਉਹ ਉੱਕਣੀ ਪਟਾ ਦੇ ਕੇ ਉਹਨੂੰ।
ਹਾਂ।
ਰੱਸੀ ਬਣਾ ਕੇ ਆਲੇ ਦੁਆਲੇ ਫੇਰਤਾ।
ਤੂੰ ਡਿਸਕੋ ਘੁਮਾ ਦੇ, ਤੈਨੂੰ ਉਹਨੂੰ ਕਾਹਨੂੰ ਖਰਾਬ ਕਰਦਾ, ਫੇਰ ਵੱਟ ਨੂੰ ਲੱਗ ਜੂਗਾ।
ਨਹੀਂ, ਵੱਟ ਨੂੰ ਲੱਗਣਾ ਨਹੀਂ ਹੈਗਾ ਉਹ।
ਕਿਆ ਖਰਾਬ ਹੈ?
ਲੱਗਿਆ ਹੋਇਆ ਪੱਟਿਆ।
ਆਹ ਤਾਂ ਮੈਂ ਪਹਿਲੀ ਵਾਰ ਦੇਖਿਆ ਵੀ ਕਿਸੇ ਨੇ ਲੱਗਿਆ ਹੋਇਆ ਪੱਟਿਆ।
ਦੇਖ, ਸੁਣ ਲਿਆ।
ਹਾਂ। ਸੁਣ ਲਿਆ।
ਉਹ ਪਿਆ ਉੱਥੇ, ਕਿਆ ਕਰਨਾ ਉਹਦੇ ਨਾਲ ਤਾਂ ਗਾਇਆਂ ਆਉਣੀਆਂ ਨਹੀਂ ਹੈਗੀਆਂ, ਇਹ ਰਾਮ ਗਈਆਂ ਗਊਆਂ ਜੀਆਂ। ਤਾਂ ਬਹੁਤ ਫਿਰਦੀਆਂ, ਇੱਥੇ ਚਾਰ ਦੀ ਟਿੱਪੀਆਂ, ਮੈਂ ਸਵੇਰੋਂ ਇੱਥੇ ਬੈਠੀਆਂ ਸੀ।
ਬਹੁਤ ਹੈ।
ਕਰਿਆ ਪਿਆ ਇਹਨੇ।
ਕੁੱਕੜੀਆਂ ਖਾਣ ਲੱਗ ਗਈਆਂ, ਅਸੀਂ ਦੇਖੀਆਂ ਕੱਲ।
ਕੁੱਕੜੀਆਂ ਕਿਆ, ਇਹ ਤਾਂ ਛੱਡਦੀਆਂ, ਜਿੱਥੇ ਬੈਠੀਆਂ ਉੱਥੇ ਹੀ ਬੈਠੀਆਂ, ਹਿੱਲਦੀਆਂ ਨਹੀਂ ਹੈਗੀਆਂ।
ਕੁੱਕੜੀਆਂ ਖਾਣ ਡਰਦੀਆਂ ਨਹੀਂ ਹੁਣ।
ਚਾਰ ਡਿੰਗਾਂ ਜਾਂਦੀਆਂ ਗਾਹਾਂ, ਬੰਦੇ ਨੂੰ ਦੇਖੀ ਜਾਂਦੀਆਂ ਪਿੱਛੇ ਮੁੜ ਕੇ ਵੀ ਗਿਆ ਕਿ ਨਹੀਂ।
ਉਹ ਤਾਂ ਨੱਠਦੀਆਂ ਦੂਈਆਂ, ਜਿਹੜਾ ਇਹਨਾਂ ਦਾ ਕਮਾਂਡਰ ਹੈ, ਉਹ ਐਂ ਦੇਖਦਾ ਪਿੱਛੇ ਮੁੜ ਮੁੜ ਕੇ, ਫਿਰ ਐਂ ਅੜ ਕੇ ਖੜਦਾ ਉਹ।
ਸੈਨਾ ਪੂਰੀ ਹੈ।
ਹਾਂ।
ਨਾਲੇ ਕੁੱਤਾ ਲਾ ਲਿਓ, ਕੁੱਤੇ ਨੂੰ ਨੇੜੇ ਨਹੀਂ ਆਉਣ ਦਿੰਦਾ, ਸਿੰਗਾਂ ਪਰ ਚੱਕ ਕੇ ਪਰਾਂ ਮਾਰਦਾ।
ਕੁੱਤੇ ਤੇ ਲੱਤ ਹੀ ਮਾਰਦੀ, ਕੁੱਤਾ ਚੁੰਗ ਚੁੰਗ ਕਰਦਾ ਫਿਰਦਾ।
ਮਾਰਦੀਆਂ, ਮੂੰਹ ਮਾਰਦੀਆਂ, ਮੇਰੇ ਕੁੱਤੇ ਤੇ।
ਮਗਰ ਭੱਜਦੀਆਂ, ਕੁੱਤੇ ਦੇ ਮਗਰ ਭੱਜਦੀਆਂ।
ਹਾਂ, ਮੈਂ ਕੁੱਤਾ ਛੱਡਤਾ, ਫੜੀ, ਮੈਂ ਫੜੀ ਕੁੱਤੇ ਦੇ ਮਾਰਿਆ ਸਿੰਗ, ਉਹ ਮਾਰਿਆ ਚੱਕ ਕੇ।
ਨਾਲੇ ਕੁੱਤਾ ਥੋੜਾ ਇੱਕ ਸਰੀਰ ਛੱਡ ਗਿਆ।
ਹਾਂ, ਇੱਕ ਤਾਂ ਹੀ ਛੱਡ ਗਿਆ। ਉਹਦੀ ਜ਼ਿਆਦਾ ਪੈਣਾ ਨੇ ਜ਼ਿਆਦਾ ਕਟਾਪਾ ਕਰਿਆ ਉਹਦਾ।
ਹਾਂ। ਠੀਕ ਆ, ਮੱਕੀ ਪਾਣੀ ਮੰਗਦੀ ਸੀ ਯਾਰ ਹੁਣ।
ਰੇ ਮੰਗਦੀ।
ਰੇ ਸਿੱਟਾ ਹੋਣੀ ਪਹਿਲਾਂ।
ਰੇ ਛਿੜਕ ਕੇ ਪਾਣੀ ਲਾਇਆ।
ਬਸ ਠੀਕ ਹੈ।
ਜਮਾ ਮੈਂ ਦੇਖ ਮੱਕੀ ਦਾ।
ਮੱਕੀ ਦਾ ਗਈ, ਹਾਂ, ਪਾਣੀ ਤੇ ਦੇਖੀ ਕਿੱਥੇ ਜਾਣੀ, ਰੇ ਪਾਇਆ ਪਿਆ।
ਹਾਂ, ਹਾਂ।
ਹੈਂ?
ਠੰਡਾ ਹੋ ਗਿਆ ਨਾ, ਗਰਮ ਬਹੁਤ ਆ।
ਇਹ ਨੱਚਣ ਲੱਗ ਗਏ ਚੰਗਿਆੜੇ ਜਿਹੇ ਇੱਕ ਧੁੱਪਾਂ ਨਾਲ ਹੁਣ ਮੂਹਰੇ।
ਲੋ ਚੱਲਦੀ।
ਟਿਕਣ ਲੱਗ ਗਏ, ਸਮਝ ਲਾ।
ਪੂਰੀ ਟਿਕਦਾ ਜੀ, ਪੂਰਾ। ਹੈਂ? ਪੂਰਾ ਜੀ, ਪੂਰਾ।
ਹੋਰ?
ਮੈਂ ਲੈ ਵੀ 10 ਵਜੇ ਤੇ ਬਾਅਦ ਵੀ ਖੜਨਾ ਔਖਾ।
ਪੈਰਾਂ ਦਾ ਨਜ਼ਾਰਾ ਆਉਂਦਾ ਪਾਣੀ 'ਚ ਵੜੇ ਤੇ।
ਆ ਯਾਰ।
ਹਾਂ। ਠੀਕ ਹੈ।
ਜੰਮ ਠੀਕ ਹੈ ਇਹਦਾ, ਮੱਕੀ ਦਾ। ਦੇਖੋ ਭਾਈ ਜੰਮ ਲੈ।
ਜੰਮ ਬਾ ਵਧੀਆ, ਮੱਕੀ ਪੂਰਾ ਬੀਜ ਪਿਆ ਫੁੱਲ। ਜ਼ਿਆਦਾ ਹੀ ਪਿਆ ਦੱਸਦਾ ਮੈਨੂੰ ਤਾਂ, ਬੀਜ ਜ਼ਿਆਦਾ ਹੀ ਪਾਇਆ ਪਿਆ। ਚਰੀ ਉਂਗਣਾ ਜੰਮੀ ਖੜੀ ਹੈ ਨਾ, ਜ਼ਿਆਦਾ ਬੀਜ ਪਾਇਆ ਪਿਆ।
ਚੱਲ ਘਰੇ ਪਾਉਣੀ, ਮੈਸਾਂ ਨੂੰ ਹੀ ਪਾਉਣੀ ਆ।
ਆਏਗਾ ਯਾਰ, ਜ਼ਿਆਦਾ ਹੀ ਹੈ, ਠੀਕ ਹੈ।
ਚੱਲ ਇਹ ਮੈਸਾਂ ਵਾਸਤੇ ਹੀ ਹੈ ਇਹ।
ਇਹਨੂੰ ਬਾਜਰਾ
ਇਹ 'ਚ ਵੀ ਉਹ ਲਾਉਣਾ।
ਉਹ ਬਾਜਰਾ ਕਿੰਨਾ ਪਾਇਆ ਤਾ ਇਹਨਾਂ ਮਾ? 1.5 ਕਿੱਲਾ ਹੈ।
ਤਿੰਨ ਦਾ, ਹਾਂ, 1.5 ਕਿੱਲਾ।
ਕਾ ਬਾਜਰਾ ਕਿੰਨਾ ਪਾਇਆ 1.5 ਕਿੱਲੇ ਚ?
ਬਾਜਰਾ ਕਿੰਨਾ ਪਾਇਆ 1.5 ਕਿੱਲੇ ਮਾ?
ਮੇਰੀ ਗੱਲ ਸੁਣ ਲਓ ਜੀ, ਬਾਜਰਾ ਭਾਈ ਪਾਇਆ ਮੈਂ, ਪਹਿਲਾਂ ਲਿਆਇਆ ਤਾਂ ਮੈਂ 10 ਪੈਕਟ।
10 ਕਿਲੋ?
10 ਕਿਲੋ।
ਅੱਛਾ।
10 ਕਿਲੋ ਲਿਆਂਦਾ ਤਾਂ 10 ਕਿਲੋ ਇਹ ਇੱਥੇ ਤੱਕ ਪੈ ਗਿਆ। ਇੱਥੇ ਲਾਤਾ ਮੈਂ ਭਈਆ ਛਿੱਟਾ ਦੇਣਾ, ਐ ਵਿੱਚ ਭਈਆ ਪੰਜ ਪੈਕਟ ਪਾ ਗਿਆ ਉਹਦੇ ਤੱਕ। ਹੈਂ?
ਬਹੁਤ ਵੀ ਬਾਤ ਤਾਂ ਤਾਈ ਸੰਗੜਾ ਖੜਾ ਹੈ।
ਸੁਣ ਲਾ, ਫੇਰ ਮੈਂ ਲਿਆਇਆ ਪੰਜ ਪੈਕਟ, ਫੇਰ ਲਿਆਇਆ। ਉਹ ਸਾਰੇ ਚ ਪੰਜ ਪੈਕਟ ਸੁੱਟੇ।
15 ਪੈਕਟ ਪਾਤੇ।
15 ਪੈਕਟ, ਇਹ ਕਿੱਲੇ ਬਣ ਗਏ ਦੋ।
ਆਓ ਪਰਾਂ।
ਉਹ ਪਰਲਾ ਵੀ ਹੋ ਗਿਆ, 2 ਕਿੱਲੇ 15 ਪੈਕਟ ਪਾਤੇ।
ਹਾਂ।
15 ਕਿਲੋ ਹੋ ਗਿਆ।
ਹਾਂ, 15 ਕਿਲੋ।
ਲਾ ਲਾ 600, 650 ਨੂੰ।
ਇਹਦੇ ਬਚਾਵਾਂ ਕੇ।
ਕਿੰਨਾ ਪੈ ਗਿਆ?
ਦੇਖ ਲਓ ਹੁਣ ਤੁਸੀਂ।
650 ਨੂੰ ਪੈਕਟ ਹੋਊ ਘੱਟ ਤੇ ਘੱਟ।
15 ਸੀਗਾ।
90, 10,000 ਰੁਪਏ ਖਰਚਾ ਆ ਗਿਆ।
90, 9000 ਦਾ ਬੀਜ ਹੋ ਗਿਆ।
ਫਿਰ ਡਾਏ ਵੀ ਪਾਇਆ ਦੋ ਤਿੰਨ ਟੋਟੇ।
ਦੋ ਥੈਲੇ ਡਾਏ ਦੇ ਪੈ ਗਏ।
ਠੀਕ ਹੈ।
ਹੈਂ, ਹੁਣ ਦੋ ਛਿੱਟੇ ਯੂਰੀਏ ਦੇ ਲਾਤੇ ਆ। ਹੁਣ ਬੱਤ ਆ ਜਾਵੇ, ਹੁਣ ਫੇਰ ਯੂਰੀਏ ਲਾਉਣਾ ਛਿੱਟਾ ਇੱਕ।
ਠੀਕ ਹੈ।
ਖਰਚਾ ਦੇਖ ਲਓ ਕਿੰਨਾ। ਕਹਿ ਦਿੰਦੇ ਆ ਚਾਰਾ ਚਾਰਾ, ਚਾਰੇ 'ਤੇ ਖਰਚਾ ਕਿੰਨਾ।
15-15,000 ਨੂੰ ਗਿਆ ਤਾ ਖਰਚਾ।
ਬਹੁਤ ਖਰਚਾ ਹੁੰਦਾ ਬਾਈ।
ਕਿਤੇ ਚਾਰੇ 'ਤੇ ਖਰਚਾ ਊਈਓ ਨਹੀਂ ਹੋ ਜਾਂਦਾ, ਚਾਰਾ ਬਹੁਤ ਮਹਿੰਗਾ ਚਾਰਾ ਦਾ ਪੈਂਦਾ ਡੰਗਰਾਂ ਨੂੰ।
ਹੋਰ ਇਹਦਾ ਬਾਹਰ ਦੇ ਬੀਜ ਵਾਲਾ ਪਾਤਾ ਤਾ, ਇਹਦਾ ਸਭ ਬੂਝ ਬਣ ਜਾਂਦਾ ਹੈ।
ਮਸਲਾ ਆਉਂਦੇ ਉੱਤੇ ਸਿੱਧਾ ਸਿੱਧਾ ਉੱਥੇ।
ਉਹ ਇਹਨੇ ਟਾਲ ਪਰ ਗੇਰਨਾ ਯਾਰ, ਜਦ ਤੱਕ ਤਿਆਰ ਕਰ ਲੈਣਾ ਇਹਨੇ।
ਤਾਂ ਪਤਾ ਨਹੀਂ ਗਿਰਨਾ।
ਗਿੱਜਣਾ।
ਹੁਣ ਮੈਂ ਕਿਹੜੇ ਜੇ ਮੈਂ ਵੱਟ ਕੇ ਇਹਨੂੰ ਫੇਰ ਬੀਜੂਗਾ, ਇੱਥੇ ਹੋਣਾ ਹੀ ਨਹੀਂ ਹੈਗਾ।
ਨਹੀਂ ਕੱਕਾ ਕਰੇ ਨੇ ਹੁਣ।
ਆਹੀ ਹੋਣਾ ਇਹ, ਆਹੀ ਵੱਢ ਹੋਣੀ ਹੈ, ਇਹਨੂੰ ਇਹ ਸਾਰੀ ਰੋਹੀ ਪਾਉਣਾ ਮੈਂ।
ਆਹੀ ਹੁਣ। ਓਏ ਜੇ ਹੁਣ ਵਾਢਾ ਆਇਆ, ਹੁਣ ਹੋ ਜਾਊਗਾ ਇਹ ਦੁਬਾਰਾ।
ਨਹੀਂ ਹੋਣਾ ਉਹ ਯਾਰ, ਹੁੰਦਾ ਨਹੀਂ, ਮੈਂ ਉਧਰ ਦੇਖ ਲਿਆ।
ਸ਼ਰਤ ਲਾ। ਤੂੰ ਸ਼ਰਤ ਲਾ ਮੇਰੇ ਨਾਲ, ਜੇ ਹੁਣ ਵਾਢਾ
ਮੈਂ
ਉਹ ਤੂੰ ਲੈ ਲਈ ਕਿਆ
ਲਾਉਂਗਾ।
ਨਹੀਂ ਪੜਾਉਣਾ ਭਾਈ, ਭਾਈ ਮੈਂ ਨਹੀਂ ਪੜਾਉਣਾ ਹੋਣੀ ਉਹ, ਭਾਈ ਮੈਂ ਨਹੀਂ ਪੜਾਉਣਾ ਹੈਗਾ ਹੋਣੀ ਉਹ।
ਇੱਕ, ਤੂੰ ਤਾਂ ਹੀ ਲੈ ਲਈ ਕਹਿ ਤੂੰ ਕਦੋਂ ਬਣਾਉਣ ਲੱਗਿਆ?
ਹਾਂ, ਉਹ ਹੁਣ ਵਾਢੋਗੇ ਨਾ, ਜੇ ਹੁਣ ਵਾਢਾ ਲਾਇਆ ਇਹਨੂੰ, ਜੇ ਮੰਨ ਕੇ ਚੱਲ ਵੀ ਹੁਣ ਤੂੰ ਵਾਢਾ ਲਾਤਾ, ਪਿਛਲੇ ਦੇਖ ਤੂੰ ਮਗਰੇ ਇੰਨਾ ਇੰਨਾ ਹੁੰਦੇ ਨਾ ਹੋਣਾ ਇਹਨੇ
ਹਾਂ,
ਡੰਡਾ ਪੈਣ ਤੇ ਪਹਿਲਾਂ, ਉਹ ਪੈਣ ਤੇ ਪਹਿਲਾਂ, ਡਾਂਗ ਪੈਣ ਤੇ ਪਹਿਲਾਂ
ਹੈ। ਹਾਂ, ਇੰਨਾ ਨਾ ਹੋ ਜਾਣਾ ਇਹਨਾਂ ਜਦੇ।
ਐਂ ਕਰ, ਉਹ ਸਿਰੇ ਵਾਲਾ ਬੜਾ ਕਿਆਰਾ ਵੱਢ ਲਾ, ਦੇਖ ਲੈਂਦੇ ਆ ਉਹਨੂੰ।
ਮੈਂ ਵੱਢਣਾ ਸਿਰੇ ਵਾਲਾ ਇੱਕ, ਫਿਰ ਤੈਨੂੰ ਇੱਕ ਕਹਿਣਾ ਮੈਂ ਉੱਥੇ ਦੇ ਦੇਣਾ।
ਹਾਂ, ਵੱਢ ਲਾ ਇੱਕ ਕਿਆਰਾ ਸਿਰੇ ਤੇ, ਸਿਰੇ ਪਰ ਤੇ
ਇਹਦਾ ਕਹਿੰਦਾ ਤੇਰੀ ਉਹ ਵੱਢਣੀ ਆ ਮੱਕੀ ਬਾਜਰੇ ਵਿੱਚ।
ਕਿਆ ਮੱਕੀ ਵੱਢ ਲਵੇ? ਮੱਕੀ
ਨਾ ਬਾਜਰਾ ਵੱਢ ਲਓ ਕਿਆਰਾ, ਇੱਕ ਕਿਆਰਾ ਮੇਰਾ ਬਾਜਰਾ ਵੱਢ ਲਓ, ਮੈਂ ਨਹੀਂ ਮੱਕੀ ਵੱਢਣੀ ਹੈਗੀ।
ਵੱਢ ਲੈਣਾ।
ਤੁਸੀਂ ਮੱਕੀ ਭਾਈ ਸਿੱਟ ਲਓ ਆਪਣੀ ਵੱਢ ਕੇ।
ਹਾਂ,
ਉਹ ਅਸੀਂ ਕਿੱਥੇ ਆਉ ਤਾਂ ਅਸੀਂ ਨਹੀਂ ਵੱਢਣੀ, ਤੈਨੂੰ ਦੂਈ ਦੇਣੀ ਜਿਹੜੀ ਬੀਜੀ ਵੀ ਨਹੀਂ।
ਜੇ ਤੇਰੇ ਪਹਿਲਾਂ ਹੋ ਗਈ, ਤੇਰੇ ਵਾਢਾ ਲਾ ਲਾ, ਸਾੜੀ ਹੋ ਗਈ ਤੇਰੇ ਸਾੜੇ ਲਾ ਲਈ।
ਨਾ ਨਾ, ਮੈਂ ਤਾਂ ਤੁਸੀਂ ਪਾਉਣੀ ਨਹੀਂ ਮੱਕੀ, ਜਾਂ ਤੁਹਾਨੂੰ ਮੈਂ ਕਹਣਾ ਵੀ ਆ ਜਾਓ ਵੱਢ ਲਓ।
ਆ ਲਾ ਲਾ, ਤੂੰ ਬਦਲਿਆ ਨਹੀਂ,
ਅਸੀਂ ਵੱਢੂਗੇ, ਅਸੀਂ ਵੱਢੂਗੇ,
ਮੱਕੀ ਬਹੁਤ ਹੋ ਗਈ, ਮੱਕੀ
ਹਾਂ,
ਤੂੰ ਦਰਿਆ ਨਹੀਂ,
ਬਹੁਤ ਹੋ ਜਾਣੀ ਹੈ।
ਅਸੀਂ ਵੱਢੂਗੇ।
ਦਰਿਆ ਨਹੀਂ ਤੂੰ।
ਬਸ ਠੀਕ ਆ।
ਲੋੜੇ ਨਹੀਂ ਯਾਰ, ਜਦੇ ਕੱਲ ਕਰਕੇ ਟਾਲ ਪਰ
ਠੀਕ ਹੈ ਇੱਧਰ। ਹਾਂ,
ਜਦੇ
ਸਾਂਝ ਨੂੰ ਟਰਾਲੀ ਭਰ
ਨਾ ਨਾ,
ਮਾਰ ਦੇਣੀ,
ਦੇਣੀ ਬਸ।
ਟਾਲ ਪਰ ਨਹੀਂ ਸਿੱਟਣੀ ਹੈਗੀ, ਇਹਨੂੰ ਤਾਂ ਵੱਢ ਕੇ ਘਰਾਂ ਰੱਖ ਲੈਣਾ ਮੈਂ,
ਹਾਂ,
ਚਾਰ ਪਾਉਣਾ ਹੀ ਹੈ।
ਚਾਰ ਪਾਊ ਇਹਦਾ।
ਚਾਰ ਪਵਾ ਲੈਣਾ ਮੈਂ ਆਪੇ।
10 ਕਿੱਲੇ ਕੱਖਾਂ ਦੇ ਵਿੱਚ ਬੀਜੀ ਫਿਰਦਾ
ਤੇ ਇਹਨੂੰ ਤਾਂ ਜੇ ਤੁਸੀਂ ਪਾਉਣੀ ਆਪਣੀ ਵੱਢ ਲਿਓ।
ਡੰਗਰ ਚਾਰ ਡੰਗਰ ਹੈ।
ਲੱਗੇ ਆ ਲੱਗੇ।
21 ਤਰੀਕ, 21 ਤਰੀਕ ਲਾਸਟ ਹੈ ਇਹਦੀ ਬਸ, 21 ਤਰੀਕ ਲਾਸਟ ਹੈ ਇਹਦੀ।
ਕੱਖਾਂ ਦਾ ਵੈਰੀ ਆ ਇਹ। 21। ਉਹ ਹਾਂ, ਜੀਰੀ ਵੀ ਲਾਉਣੀ ਕਿਤੇ।
ਹਾਂ, 21 ਤਰੀਕ ਲਾਸਟ ਹੈ ਇਹਦੀ।
ਕਿਹੜੀ ਕੀ ਆਹ ਅਗਲੀ
ਹਾਂ ਨਾ, ਅਗਲੀ 21,
ਫੇਰ ਦਾਤੀਆਂ ਦੰਦੇ ਕਢਾ ਕੇ ਰੱਖੀਏ।
ਬਸ ਜਦ
21 ਤਰੀਕ ਲਾਸਟ ਹੈ, 21 ਦੇ ਵਿੱਚ ਵੱਜ ਗਈ ਜੇ ਦੇਖ ਲੈ ਹੁਣ ਤੂੰ।
ਆਓ ਦਲਵੀਰ, ਦਾਤੀਆਂ ਦੰਦੇ ਕਢਾ ਕੇ ਰੱਖ ਭਾਈ।
ਹਾਂ,
ਮੀ
21 ਲਾਸਟ ਹੈ ਇਹਦੀ।
21 ਲਾਸਟ ਹੈ ਬਸ,
21 ਤਰੀਕ ਨੂੰ ਜੀਰੀ ਲਾਉਣੀ ਆਪਾਂ।
21 ਤੱਕ ਤਾਂ ਹੋਣੀ ਓ ਆ ਇਹ।
ਲਾਉਣੀ ਹੈ ਬਸ।
21 ਦਾ ਟੰਡਾ ਬੜਾ ਹੋਣਾ ਵਧੀਆ ਇਹਦਾ।
ਹੁਣ ਤੈਨੂੰ ਮੈਂ ਟਾਈਮ ਵੀ ਦੇ ਦਿੱਤਾ, ਮੈਂ ਸਭ ਕੁਝ ਦੇ ਦਿੱਤਾ।
ਮੇਰੇ ਕੋਲ ਤਾਕਤ ਦੀ ਸਪਰੇਅ ਪਈ ਆ, ਮੈਂ ਤੇ ਲੈ ਕੇ ਮਾਰ ਦੀ ਇੱਕ।
ਹਾਂ, ਠੀਕ ਹੈ।
ਕਾਹਦੀ ਤਾਕਤ ਉਹ ਦੇ ਦੀ ਪਤਾ
ਤਾਕਤ ਦੀ। ਹਾਂ, ਸਲਫਰ ਦੀ ਆ।
ਸਲਫਰ ਹੈ, ਉਹ ਮਾਰ ਦੇ ਬੱਤ ਪੈਰ ਖੜੇ
ਸਲਫਰ
ਹਿੱਸਾ ਹਿੱਸਾ ਮੈਂ ਪਾ ਲਈਏ ਵੱਢਣ ਜੋਗਾ।
ਸੀ।
ਕੱਲ ਨੂੰ ਮੇਰੀ ਗੱਲ ਸੁਣ, ਕੱਲ ਨੂੰ ਪੈਰ ਗਾ ਖੜ ਜਾਣਾ, ਜਾਂ ਕੱਲ ਨੂੰ ਥੋੜਾ ਜਿਹਾ ਖੜ ਜਾਂਦਾ ਪੈਰ ਤੋਂ।
ਹਾਂ,
ਆਦਾ ਬਸ ਗਈ ਇੱਥੇ ਗਿਆ, ਇੱਥੇ ਤੱਕ ਟਾਈਮ ਲੰਦੀ ਆ ਇਹ।
ਇਹਨਾਂ ਨੇ ਤੇੜ ਫਟੀ ਜਾ ਕੇ ਦੇ ਤੇੜ ਕਿਹੜੀ ਜਿਹੜੀ ਤੇੜ ਫਟੀ ਪਈ ਆ, ਯੂਰੀਆ
ਦੇਖ ਲਈ ਮੈਂ ਸੁੱਕੀ ਦੀ ਹੁਣ।
ਹੈ ਚਾਚੇ,
ਪਾਣੀ ਇੱਕ ਨਹੀਂ ਚੜ ਕੇ ਲੱਗਣਾ ਚਾਹੀਦਾ ਮੱਕੀ ਨੂੰ।
ਪਾਇਆ ਮੈਂ ਤੇੜ। ਹਾਂ ਹਾਂ,
ਜਾਂ ਸੁੱਕਾ ਐਨ ਸੁੱਕਾ ਲਾ ਕੇ ਨਾ ਫੇਰ ਲਾ ਪਾਣੀ, ਫਿਰ ਲੱਖ ਬਰੋਲੇ ਬਣ ਜਾਂਦੀ ਹੈ।
ਜੇ ਆਪਾਂ ਜ਼ਿਆਦਾ ਇਹਨੂੰ ਸੁਕਾਉਂਦੇ ਆ ਨਾ, ਫਿਰ ਪੈ ਜਾਂਦਾ
ਇੱਥੇ ਤੱਕ ਖੜਦੀ ਐ, ਹੁਣ ਨਹੀਂ ਪਤਾ ਲੱਗਣਾ ਇਹਦਾ।
ਹਾਂ
ਵਿੱਚ, ਸੁੰਡੀ ਚ ਪੈ ਜਾਂਦੀ ਹੈ ਫਿਰ।
ਉਹਦਾ ਟਾਈਮ ਨਾਲ ਰੇ ਯਾਰ, ਪਾਣੀ ਦੇਈ ਜਾਵੇ।
ਹਾਂ,
ਗਿੱਲ ਬਹੁਤ ਹੀ ਜਿੱਦਣ ਬੀਜੀ ਆ, ਗਿੱਲ ਤੀ ਜਿੱਦਣ ਬੀਜੀ ਆ।
ਹੈਂ,
ਤਿੰਦੇ ਬੂਟੇ ਤੇ ਗਰਮੀ ਕੱਢੀ ਪਈ ਢਲਿਆਂ ਦੀ।
ਗਰਮੀ ਕੱਢਤੀ ਦੇਖ ਲਾ।
ਠੰਡੇ ਠਾਰ ਹੋਈ ਬੈਠੇ ਆ ਲੈ।
ਠੰਡੇ ਠਾਰ ਵੇ ਕੋਈ ਆ
ਹੈ
ਤੇ ਤਿੰਦੇ ਨੇ ਕਿੱਥੇ ਲਾਉਣੇ ਤੇ ਇੰਨੇ ਪਾਣੀ, ਚਾਰ ਪਾਣੀ ਲੱਗ ਗਏ, ਕਿੱਥੇ ਲਾਉਣੇ ਤੇ ਮੈਂ ਤਾਂ ਸੁੱਕਣੇ ਨਹੀਂ ਦਿੰਦਾ ਹੈਗਾ।
ਇਹਦਾ ਕਿੱਥੇ। ਹਾਂ, ਹੋਰ
ਜਾਨੂ ਨੇ ਛੁੱਟੀ ਹੋਣਾ, ਜਾਨੂ ਪਟਾਉਣ ਜੋਗੇ ਕਰਾ ਦੇਣੇ ਇਹ।
ਹਾਂ,
ਛੁੱਟੀ ਹੋ ਲੈ ਤਾਂ ਹੁਣ ਪਟਾਉਣ ਅਗਲੇ ਸਾਲ।
ਨਾ ਅਗਲੇ ਸਾਲ ਦੀ ਪੱਟ ਹੋਣੇ।
ਲੈ ਤੇਰੇ ਸਾਹਮਣੇ ਆ, ਤੇਰੇ ਸਾਹਮਣੇ ਪਟਾਉਣੇ ਅਗਲੇ ਸਾਲ ਲੱਗੀ
ਆਹ ਤੇ ਅਜੇ ਜਿਹੜੀ ਬਰਸਾਤ ਪੈਣੀ ਆ ਨਾ, ਉਹਨਾਂ ਚੱਕਣੇ ਆ ਇਹ।
ਬਰਸਾਤ ਚ ਬੱਲਣਾ ਇਹਨਾਂ ਨੇ ਜਾਣੀ।
ਦੇਖੀ ਸਹੀ ਤੂੰ, ਅਗਲੇ ਸਾਲ ਤੱਕ ਨਾ ਪਟਾ ਦੋ।
ਦੁਬਾਰਾ ਫੇਰ ਲਾ ਦੋ।
ਦੁਬਾਰਾ ਫੇਰ ਲਾ ਦੋ।
4 ਸਾਲ ਤੱਕ ਖੜਨੇ।
ਤਿੰਦੇ ਦੇ ਆਉਣਾ ਨਾ, ਦੋ ਪਟਾ ਜਾਣੇ।
ਬਿਮਕੋ ਦਾ ਬੂਟਾ 2 ਸਾਲ ਫੁੱਲ ਚੱਲਦਾ ਏ, ਤੀਏ ਸਾਲ ਆਰ ਚੌਥੇ ਸਾਲ ਫਿਰ ਹੌਲੀ ਕਰ ਗਰੋਥ ਕਰਨ ਲੱਗ ਜਾਂਦਾ।
ਨਹੀਂ, ਨਹੀਂ, ਇਹ 4 ਸਾਲ, ਇਹਦੀ 4 ਸਾਲ ਹੀ ਮੰਨਿਆ ਜਾਂਦਾ ਬਾਈ।
ਚਾਰ ਹੀ ਕਹਿੰਦਾ, ਫਿਰ ਦੋ ਹੋਏ ਆ, ਦੋ ਹੋਰ ਲੱਗਣੇ ਆ।
ਤੀਆ ਚੱਲਦਾ, ਮੈਂ ਵੱਢ ਹੋਣੇ ਆ ਸਾਲ।
ਚੌਥੇ 'ਚ ਪੱਟ ਹੋਣੇ ਆ।
ਉਹ ਬੂਟੇ ਬਹੁਤ ਘੱਟ ਟੁੱਟੇ ਆ।
ਜਿਹੜੇ 8 ਫੁੱਟ, 8 ਬਾਈ 8।
ਨਾ, ਨਾ, ਜਿਹੜੇ ਇੱਧਰ ਨੂੰ ਲੱਗੇ ਹੋਏ।
ਐਂ ਲੱਗੇ ਵੇ ਸ਼ੇਪ ਚ ਆਏ ਆ।
ਜਿਹੜੀ ਆਹ ਲਾਈਨ ਆ ਨਾ, ਆਹ ਲਾਈਨ ਇੱਧਰ।
ਐਂ ਲਾਈਨ ਜਿਹੜੀ ਆਹ ਲਾਈਨ ਏਦਾਂ।
ਇਹਨੂੰ ਪਤਾ ਬਾਜਰਾ ਵੀ ਤਾਂ ਹੀ ਹੋ ਗਿਆ ਇਹ। ਨਹੀਂ ਹੋਣਾ ਵੀ ਨਹੀਂ ਤਾਂ।
ਧੁੱਪ ਧੁੱਪ ਆ ਦੇ, ਹੁਣ ਧੁੱਪ ਕ੍ਰਾਸ ਚ ਆ ਦੇਖ, ਧੁੱਪ ਆ ਪੈ ਰਹੀ ਆ।
ਘੁੰਮਦੀ ਨਾਲ। ਹਾਂ, ਇਹ ਲਾਈਨ ਸਭ ਤੇ ਲੋਟ ਹੈ।
ਹਾਂ, ਜੇ ਇਹ ਕਿਤੇ ਐਂ ਲਾਏ ਹੁੰਦੇ, ਧੁੱਪ ਨਾ ਪੈ ਗਈ ਵਿੱਚ।
ਐਂ ਹੁੰਦੇ, ਧੁੱਪ ਨਹੀਂ ਪੈਂਦੀ ਤੇ
ਧੁੱਪ ਨਹੀਂ ਤੇ ਪੈਣੀ।
ਗੁਰਦੁਆਰੇ ਵਾਲੇ ਦੋ ਕਿਆਰੇ ਹੋਣੇ ਨਹੀਂ ਹੈਗੇ ਇੱਧਰਲੇ, ਇੱਕੋ ਕਿਆਰਾ ਹੋਣਾ ਉੱਧਰਲਾ।
ਆਹੋ, ਇਹਨਾਂ ਚ
ਤੈਨੂੰ ਦੱਸਦਾ, ਇਹਨੂੰ ਕ੍ਰਾਸ ਹੁੰਦੀ ਧੁੱਪ ਬਾਈ ਐਂ।
ਹੁਣ ਆ ਦੇ ਧੁੱਪ, ਸੂਰਜ ਘੁੰਮਿਆ, ਸੈਂਟਰ ਚ ਪੂਰੀ ਧੁੱਪ ਆਏ।
ਹਾਂ, ਸੁਥਰਾ ਬਹੁਤ ਆ ਬੂਟਾ ਬਿਮਕੋ ਦਾ, ਸੁਥਰਾ ਵੀ ਕਿੰਨਾ।
ਸੁਥਰਾ ਹੈਗਾ ਬਾਈ ਬਹੁਤ ਬੂਟਾ।
ਸਿਰੇ ਤੱਕ ਸਾਲਾ ਇੱਕੋ ਮੁੱਠਾ ਜਿਹਾ ਪਿਆ।
ਸਾਰਾ ਬੂਟਾ ਦੇਖ ਲੈ।
ਹੁਣ ਤਾਂ ਹਲੇ ਨੀਲ ਕਹੂੰਗਾ।
ਔਰ ਐ ਨਹੀਂ ਵੀ ਇੱਕ ਅੱਧਾ ਮਾੜਾ, ਇੱਕ ਮੋਟਾ, ਸਾਰੇ ਇੱਕ ਸਾਈਜ਼ ਦੇ ਆ।
ਉਹ ਜਾਣੇ ਤੇ ਪਹਿਲਾਂ ਜਿੰਨਾ ਕੁ ਮਾਲ ਤਾ ਸਾਰਾ ਇੱਥੇ ਹੀ ਗੇਰ ਗਿਆ ਬੂਟਿਆਂ 'ਚ।
ਹਾਂ, ਸਾਰੀ ਗਿਰ ਗਿਆ।
ਨੀਲ ਗਊਆਂ ਦੀ ਇੱਕ ਗੱਲ ਆ, ਮੈਨੂੰ ਸਾਝਰੀ ਪ੍ਰੈਕਟਿਸ ਹੈ, ਸਾਈਕਲ ਚੱਕ ਉਰੇ ਆਉਣਾ ਪੈਂਦਾ ਸਾਝਰੀ।
ਅੱਛਾ।
ਹਾਂ, ਤਿੰਨ ਚਾਰ ਬੈਠੀਆਂ ਅੱਜ।
ਵਿੱਚ?
ਹਾਂ।
ਫਿਰ ਰੱਸੀ ਘੁਮਾ ਦੇ ਯਾਰ ਨਾਲੇ।
ਨਹੀਂ।
ਸਾਡੇ ਉੱਥੇ ਗੰਨੇ ਬਥੇਰੀਆਂ ਬੈਠੀਆਂ ਹੁੰਦੀਆਂ।
ਨਹੀਂ ਹੈਗੀ। ਹੁਣ ਉਹਨਾਂ ਨੇ ਆਉਣਾ ਨਹੀਂ ਹੈਗਾ।
ਖਾਂਦੀਆਂ ਵੀ ਆ।
ਹੈਂ?
ਖਾਂਦੀਆਂ।
ਖਾਂਦੀਆਂ ਨਹੀਂ, ਬੈਠਦੀਆਂ ਉਹ।
ਬੈਠਦੀਆਂ, ਤੋੜੀ ਜਾਂਦੀਆਂ, ਤੋੜੀ ਜਾਂਦੀਆਂ।
ਤੋੜਦੇ ਇੱਥੇ ਲੱਗ ਗਈਆਂ, ਤੋੜਨਾ ਇਹਨਾਂ ਨੇ, ਬੈਠਣਾ, ਖੜਨਾ। ਜੇ ਹੁਣ ਝੁੰਡ ਖੜ ਗਿਆ 10 20 ਦਾ, ਐਂ ਘੁੰਮੀ ਜਾਣਾ, ਖੜੀਆਂ ਨੇ ਇੱਥੇ ਹੀ।
ਪੈੜ ਚਾਲ ਬਹੁਤ ਆ।
ਪੰਜ, ਦੋ ਚਾਰ ਵਿੱਚ ਉੱਥੇ ਬੰਨ੍ਹ ਦਿੰਦੀਆਂ ਇਹ।
ਡਿਨਰ ਤਾਂ ਤੁਹਾਡੇ ਕਰਦੀਆਂ ਜਾ ਕੇ ਮੱਕੀ 'ਚ।
ਮੱਕੀ 'ਚ ਕਰਦੇ ਆ ਡਿਨਰ।
ਉਹਦੇ ਕੋਲ ਕੂਲੀ ਬੁਲਾਉਂਦੀਆਂ।
ਉੱਥੇ ਸਰਦਾਰ ਜੀ ਨਾਸ਼ਤਾ ਕਰਕੇ ਇਹਨਾਂ ਨੇ ਇੱਥੇ ਆਉਣਾ।
ਇਹਨਾਂ ਦੇ ਬਹੁਤ ਖਾਧੀ ਵੀ ਇੱਥੇ।
ਕਿਹਦੇ?
ਐ ਸਰਨੇ ਦੇ।
ਚੱਲ ਉਹਨਾਂ ਨੇ ਵੀ ਖਾਣਾ ਕੁਛ।
ਹਾਂ, ਬਹੁਤ ਖਾਧੀ ਵੀ ਐ। ਚੱਲ ਹੁਣ ਇਹਨਾਂ ਨੇ ਵੀ ਭਾਈ ਖਾਣੇ ਨੂੰ ਫਿਰਦੀਆਂ ਨੇ। ਫੇਰ ਵੀ ਮੱਕੀ ਖੜੀ ਆਲੇ ਦੁਆਲੇ ਬਹੁਤ ਐ, ਮੰਡੀ ਵੀ ਆਉਣੀ ਐ। ਹੈ ਕਿ ਨਹੀਂ?
ਚਲੋ ਚੱਲੀਏ ਫਿਰ।
ਮੰਡੀ ਵੀ ਆਉਣੀ ਆ।
ਜਾ ਲਿਆ ਮੁੰਡਾ ਜਾ ਕੇ ਆਪਣਾ।
ਚਲੋ ਭਾਈ।
ਕੀੜੀ ਲੜ ਜਾਣੀ, ਕੀੜੀ ਲੜ ਜਾਣੀ, ਕੀੜੀ।
ਤੇ ਲੜਦਾ ਨੇ ਕਿਹੜੀਆਂ ਮਾਰਨੇ ਤੋਂ ਜਾਂ ਤੇ।
ਚੱਲ ਆ ਲੈ ਆਈਏ। ਹਾਂ।
ਲੱਖ ਹੱਥ ਕੱਢ ਲੈਣਾ ਕਹਿ ਫਿਰ ਤਾਂ। ਸਟਾਰਟਿੰਗ ਵਾਲਾ ਲੈ ਜਾ ਭਾਈ, ਇੱਕ ਨੰਬਰ ਵਾਲਾ।
ਹੈਂ?
ਇੱਕ ਨੰਬਰ ਤੇ ਵੱਢ ਲਾ ਤੂੰ।
ਇੱਥੇ ਲਾ ਦੇਣਾ ਮੈਂ।
ਆਹ ਤੇਰਾ ਭਾਈ।
ਹਲੇ ਲਾਉਂਗਾ 2-4 ਦਿਨ ਥਾਈਂ।
ਆ ਉਹਦਾ ਪਾਣੀ ਲੱਗਣ ਦੇ ਇਹਨੂੰ।
ਹਾਂ, ਹਾਂ।
ਉੱਠੂਗਾ ਥੋੜ੍ਹਾ ਹੋਰ।
ਇਹਨੇ ਲੈ ਜੇ ਕਰਨੀ ਭਰੀ ਭਰੀ। ਨਾਲੇ ਪਿੱਛੇ ਵਾਢਾ
ਨਾਲੇ ਪਤਾ ਲੱਗ ਜੂਗਾ ਭਾਈ। ਜੇ ਉੱਠਿਆ ਫਿਰ ਸਾਰਾ ਵੱਢ ਦੂੰਗੇ ਆਪਾਂ।
ਹੋਰ ਕਿਆ?
ਠੀਕ ਗੱਲ। ਸਾਰਾ ਵੱਢ ਕੇ ਫਿਰ ਟਾਲ ਪਾ ਗਿਆ ਤੂੰ ਸਾਰਾ ਵੱਢ।
ਆਹੋ ਫਿਰ।
ਚਲੋ ਫਿਰ।
ਚੱਲੀਏ ਮੁੰਡਿਆ।
ਲੋ ਜੀ, ਚੱਲਦਾ ਕੰਮ ਰੇਹ ਦਾ।
ਆ ਕਿੰਨੇ ਕੁ ਟਰਾਲੇ ਹੋ ਜੂਗੇ ਰੇਹ ਦੇ? ਹਾਂ, ਤੇ ਇੱਥੇ ਟੋਆ ਵੀ ਹੈਗਾ ਪੂਰੇ? ਹੈ ਨਹੀਂ ਟੋਆ?
बस इतना लास्ट है।
ਹਾਂ।
और देखो, मैं बीवी जी से पूछ लिया, बोला नहीं है नहीं तो।
ਉਹ ਕਿੰਨੇ ਕੁ ਟਰਾਲੇ, ਤੂੰ ਮੈਨੂੰ ਐਂ ਦੱਸ।
ਉਹ ਟਰਾਲੇ ਕਿੰਨੇ ਹੋ ਜੂਗੇ? ਟੋਆ ਹੈ ਨਹੀਂ ਕਹਿੰਦਾ।
पाँच।
ਪੰਜ, ਬਸ ਠੀਕ ਆ, ਦੋ ਉਰੇ ਸੁੱਟ ਦੋ, ਤਿੰਨ ਪਾਉਣੇ ਆਪਣੇ।
ਪਾ ਕਿੱਥੇ ਰਿਹਾ ਤੂੰ? ਪਾ ਕਿੱਥੇ ਰਿਹਾ ਇਹ?
ਹਲੇ ਨਹੀਂ ਪਾਉਣੇ, ਉਹ ਮੱਕੀ ਵੱਢ ਕੇ ਪਾਉਣੇ ਆ।
ਹੈਲੋ ਸਰ, ਇਹ ਸਰ ਕਹਾਂ ਪਾ ਰਹੇ ਹੋ?
ਬੂਟਿਆਂ 'ਚ ਲੱਗੇ ਪਾਉਣ ਬਾਬੇ ਇਹਨਾਂ 'ਚ।
ਆ ਕਾਮੀਆਂ 'ਚ?
ਹਾਂ, ਇਹਦੇ 'ਚ ਜੜ ਜੜ ਗੇਰਨਾ ਹੈ।
ਆਹੋ, लेकिन चकना है सारे।
ਜੜ ਜੜ ਗੇਰਨਾ ਇਹਨਾਂ ਨੇ, ਇਹਨਾਂ ਨੂੰ ਥੋੜੇ ਜਿਹੇ ਉਹ ਕਰ ਲੂੰਗੇ।
ਸਾਰੇ ਨਹੀਂ ਚੱਕਣਾ ਸਰਦਾਰ ਜੀ?
ਸਾਰਾ ਨਹੀਂ ਚੱਕਣਾ।
ਨਹੀਂ।
ਦੋ ਟਰਾਲਾ ਪਾਉਣਾ ਬਸ। ਸਾਰਾ ਉੱਥੇ ਗਏ ਤੁਹਾਨੂੰ ਦੱਸੂਗੇ, ਜਦ ਜੀਰੀ ਲਾਉਣੀ ਤੇ ਪਹਿਲਾਂ ਗੇਰਨਾ ਆਪਾਂ ਨੇ।
नहीं नहीं, लगातार ही चक देगा।
ਹੁਣ ਸਾਲਾ ਮੱਕੀ ਦੇ ਉੱਪਰ ਨੂੰ
ਉਹ ਨਹੀਂ, ਲਗਾਤਾਰ ਨਹੀਂ ਚੱਕਣਾ ਹੈਗਾ ਯਾਰ।
ਮੱਕੀ ਦੇ ਉੱਪਰ ਟਰੈਕਟਰ ਘੁਮਾ ਦਈਏ।
नहीं, अभी।
ਹੁਣ ਤੁਸੀਂ ਦੋ ਟਰਾਲੇ ਗੇਰ ਦੇਣੇ ਹੁਣ ਤੇ।
छलिया उसमें लग गया।
ਹਾਂ, ਲੱਗ ਗਿਆ।
ਹਾਂ, ਲੱਗਿਆ ਵਾ ਛੱਲੀ।
ਪੱਕਿਆ ਨਹੀਂ ਹੈਗਾ ਉਹਨਾਂ।
ਖਾ ਲਿਓ, ਖਾ ਲਿਓ, ਕੋਈ ਗੱਲ ਨਹੀਂ।
अभी दाना पड़िया नहीं होना।
ਦਾਣਾ ਕਿੱਥੇ ਪੈ ਗਿਆ ਹਲੇ?
ਦਾਣਾ ਨਹੀਂ ਪਿਆ ਹਲੇ। ਹੈਗਾ ਪੰਜ ਟਰਾਲਾ ਹੋ ਜਾਣਾ ਖਾਸਾ ਢੇਰ ਆ। ਚੱਕਣਾ ਪੈਣਾ ਇਹ ਆਪਾਂ ਨੂੰ, ਹੋਰ 10 ਟਰਾਲੇ ਪਾਉਣੇ। ਮੈਂ ਚੱਲ ਤੇਰੇ ਬਾਪੂ ਨੂੰ ਥਾਪੀ ਜੀ ਦਊਗਾ ਵੀ ਦੇ ਦੋ ਕੁ ਟਰਾਲੇ।
ਹੈਗਾ ਪਿਆ ਸਾਡੇ?
ਤੇਰੇ ਕੋਲ ਹੋ ਜਾਣਾ ਚੰਨ।
ਉਰੇ ਤਾਂ ਯਾਰ 2 ਸਾਲ ਚ ਬਣਦਾ ਰੇ ਅਸੀਂ ਰੇ ਆ। ਹਲਕੇ ਬਣਦਾ ਰੇ।
ਆ ਬਣਿਆ ਹੋਇਆ ਉਹ ਦੇਖੋ।
ਆ ਹੇਠ ਲਾ ਉਹਦੇ।
ਬਣਿਆ ਪਿਆ ਨਾ।
ਉੱਪਰ ਤਾਂ ਗੋਹਾ ਇਹ। ਇਹ ਤਾਂ ਉਹੀ ਜਿਹੜਾ ਵਿੱਚ ਤੇ ਗੈਸ ਜੀ ਨਿਕਲੇ ਇਹਦੇ।
ਹੈਂ?
ਜਾਨਵਰ ਖਾਣ ਉਹਨੂੰ, ਫੇਰ ਨਿਕਲਦਾ ਰੇ ਅਸਲੀ।
सारा जो खाल में गिर गया है।
ਫਸ ਗਿਆ। ਲੈ, ਮੂਹਰੇ 3600 ਪਾਇਆ ਵਾ, ਧੜੂਕੇ ਪੱਟਦੇ ਨੂੰ ਜਾਣਾ ਉਹਨੇ।
सरदार जी वाला नया गाड़ी आ जाएगा, है कि नहीं सरदार जी? वही से खींचा।
अर्जुन। आही खींच लेगा कि नहीं?
ਉਹ ਕਿਤੇ ਬਹੁਤ ਭਾਰੀ ਹੈ, ਐਂ ਬੁੜਾ ਮਾਰ ਦੇਣਾ ਨਾ ਅਰਜਨ ਨਾ ਫੋੜ ਨਾ।
ਕਿੰਨਾ?
5-7 ਕੁਇੰਟਲ।
ਬਾਈ, ਇੰਨਾ ਕੀ ਹੋਣਾ, ਬਹੁਤ ਬੜੀ ਟਰਾਲੀ ਆ, 12 ਫੁੱਟੀ ਟਰਾਲੀ ਆ। ਯਾਰ, ਉਹਨੂੰ ਪੈਸਿਆਂ ਨੂੰ ਦੇਣੇ ਤੇ ਨਤਈਏ ਨੂੰ। ਤੂੰ ਫੜ ਲੈ ਜੀ।
ਲੋ ਬਈ, ਪਾਈਪ ਲਾਈਨ ਵਾਲਾ ਵੀ ਕਰਤਾ ਕੰਮ ਪੂਰਾ, ਪਕਾਤਾ ਇਹਨੇ ਇਹ। ਪਾਣੀ ਲੱਗ ਰਿਹਾ ਹੁਣ ਪੂਰਾ ਮਾਰੋ ਮਾਰ। ਬਾਕੀ ਇਹ ਖੜੇ ਆ ਲੇਜ਼ਰ ਵਾਸਤੇ, ਉਹਦਾ ਪਤਾ ਨਹੀਂ ਹਲੇ ਕਦ ਆਊਗਾ, ਦੇਖਦੇ ਚਲੋ।